ਮੈਂ ਪਿੰਡ ਮਾੜੀ ਟਾਂਡਾ, ਜੋ ਕਿ ਬਹੁਤ ਹੀ ਹਿੰਦੁਸਤਾਨ ਦੇ ਵਿੱਚ ਮਹਾਨ ਸੂਬਾ ਜਿਹੜਾ ਪੰਜਾਬ ਦੇ ਵਿੱਚ ਇਹ ਬਹੁਤ ਵਧੀਆ। ਇਹ ਕਹਾਵਤ ਚੱਲਦੀ ਸੀ, ਗਿਆਰਾਂ ਗੋਤਰਾਂ ਲਵਾਣਿਆਂ ਫਿਰ ਨਾਰਦ ਪ੍ਰਧਾਨ, ਫਿਰ ਤੇਰਾਂ ਗੋਤਰਾਂ ਲਵਾਣਿਆਂ ਨਾਰਦ ਪ੍ਰਧਾਨ ਲੈ ਕੇ, ਕਿਉਂਕਿ ਜਿਹੜੇ ਦੇਵ ਨਾਮ ਲਾ ਕੇ ਗੁਰੂਆਂ ਦੀ ਪਰਸਨੈਲਿਟੀ ਨੂੰ, ਉਹਨਾਂ ਦੇ ਅਸਲੀਅਤ ਨੂੰ ਜਿਹੜਾ ਛੁਪਾ ਦਿੱਤਾ ਜਾਂਦਾ ਹੈ। ਰਿਸ਼ੀ ਹੋਏ ਆ, ਤੇਰਾਂ ਰਿਸ਼ੀਆਂ ਦੀ ਦਾਸ ਨੇ ਜਿਹੜਾ ਤੁਹਾਨੂੰ ਨੋਮੀਨੇਸ਼ਨ ਦੱਸੀ ਹੈ, ਉਹਨਾਂ ਨੂੰ ਇਹ ਦੁਨੀਆ ਦੇ ਟ੍ਰੇਡਰ ਸਨ, ਹੱਡ ਦੇ ਬਹੁਤ ਮਜ਼ਬੂਤ ਤੇ ਜੰਗੀ ਯੋਧੇ ਸਨ ਔਰ ਉਹਨਾਂ ਦੇ ਕੋਲ ਹਰ ਇੱਕ ਚੀਜ਼ ਜਿਹੜਾ ਹਥਿਆਰ ਵੀ ਸਪਲਾਈ ਕਰਦੇ ਸੀ। ਜਿਸ ਤਰ੍ਹਾਂ ਉਹ ਮਹਾਰਾਜਾ ਰਣਜੀਤ ਸਿੰਘ, ਉਹਨਾਂ ਦੀਆਂ ਸੱਤ ਰਾਣੀਆਂ ਤੇ ਸੱਤ ਗੋਲੀਆਂ ਸਤੀ ਹੋਈਆਂ ਨੇ। ਭਾਰਤ ਦੀ ਸ਼ਾਨ ਮੱਖਣ ਸ਼ਾਹ ਲੁਬਾਣਾ ਤੇ ਸਿੱਖ ਜਗਤ ਦਾ ਯੋਧਾ, ਸਿੱਖ ਜਗਤ ਦਾ ਇੱਕ ਬਹੁਤ ਜੰਗਜੂ ਲੜਾਕੂ ਜਿਹੜਾ ਆਪਾਂ ਯੋਧਾ ਕਹਿ ਲਈਏ। ਭਾਈ ਵੀ ਤੁਸੀਂ ਕਹਿੰਦੇ ਹੋ ਸਿੱਖ ਜਗਤ ਦੇ ਵੀਰੋ ਕਿ ਨਹੀਂ, ਕਲਗੀ ਤੋੜਾ ਜਿਹੜਾ ਸੀ ਚਮਕੌਰ ਗੜੀ ਦੇ ਆਖਰੀ ਮੁਕਾਮ ਦੇ ਉੱਤੇ ਸੰਗਤ ਸਿੰਘ ਦੇ ਸਿਰ ਦੇ ਉੱਤੇ ਰੱਖਿਆ। ਕਿਉਂ? ਮੁਗਲਾਂ ਤੁਰਕਾਂ ਦੇ ਟਾਈਮ ਕੀ ਸੀ ਇਹ? ਇਸ ਕੌਮ ਦੇ ਸਿਰ ਦਾ ਮੁੱਲ ਹਾਥੀ ਘੋੜਾ ਆ ਜਾਂਦਾ ਸੀ। ਬੜੇ ਬੜੇ ਹਾਥੀਆਂ ਨੂੰ ਪਤਾ ਹੈ ਬਲੈਕ ਥੰਡਰ ਕਿਉਂ ਹੋਈ, ਬਲੈਕ ਥੰਡਰ ਕਿਉਂ ਹੋਈ, ਕਿਹੜੇ ਕਿਹੜੇ ਕਾਰਨਾਂ ਕਰਕੇ ਹੋਈ। ਬਲੂ ਸਟਾਰ ਤੋਂ ਬਾਅਦ ਬਲੈਕ ਥੰਡਰ ਦੀ ਕੀ ਲੋੜ ਪੈ ਗਈ? ਕਿ ਹੋਰ ਵੀ ਭਿੰਡਰਾਂ ਵਾਲੇ ਸੀ ਭਾਈਚਾਰੇ ਦੀ। ਅੱਜ ਅਸੀਂ ਬ੍ਰਾਹਮਣ ਬ੍ਰਾਹਮਣ ਕਰੀ ਜਾਂਦੇ, ਗੰਗੂ ਬ੍ਰਾਹਮਣ ਨੂੰ ਲੈ ਕੇ ਬ੍ਰਾਹਮਣਾਂ ਨੂੰ ਨਿੰਦੀ ਜਾਂਦੇ ਆ, ਪੰਡਤਾਂ ਨੂੰ।